ਮੇਰੇ ਘਰ ਨਹੀਂ ਜਾਣਾ। ਇਹ ਪੁਲਿਸ ਥੱਲੇ ਖਲੋਤੀ ਰਹੀ ਆ। ਓਏ, ਪੁਲਿਸ ਥੱਲੇ ਖਲੋਤੀ ਰਹੀ ਆ। ਓਏ, ਨਹੀਂ ਬਬਲੂ, ਛੱਡਣਾ ਨਹੀਂ ਆ। ਇਹ ਪੁਲਿਸ ਥੱਲੇ ਖਲੋਤੀ ਰਹੀ ਸਾਰੀ।
ਨਾ ਬੰਦੇ ਹਲਾ ਕਰੋ।
ਬਾਹਰ ਲੈ ਕੇ ਚਲੋ, ਬਾਹਰ ਲੈ ਕੇ ਚਲੋ।
ਬਾਹਰ ਖਿਲਾ ਕੇ ਚੌਂਕ ਤੇ ਫੋਟੋ ਜੀ ਖਿੱਚੀ ਭੈਣ।
ਆਪ ਦੀ ਥੱਲੇ ਖਲੋਤੇ ਹੋ। ਨਹੀਂ, ਆਪ ਦੀ ਥੱਲੇ ਖਲੋਤੇ ਹੋ। ਕੀ ਤੁਹਾਡੇ ਫੋਨ ਨਹੀਂ ਮਿਲਦੇ? ਆਪ ਦੀ ਥੱਲੇ ਖਲੋਤੇ ਹੋ। ਮੇਰੇ ਉੱਪਰ ਕਿਹੜਾ ਚੜਿਆ? ਉੱਪਰ ਨਹੀਂ ਫੜਦੇ ਰਹੇ ਆ। ਅਸੀਂ ਫੜੇ ਉੱਪਰ ਜਾ ਕੇ। ਉੱਪਰ ਆਏ, ਅਸੀਂ ਉੱਪਰ ਲੱਭ ਕੇ ਲਿਆਏ ਆ। ਅਸੀਂ ਤੈਨੂੰ ਤੇਰਾ ਹੱਥ ਨਹੀਂ ਜਾਣਦਾ।
ਮੈਂ ਚੁੱਕ ਲਿਆ।
ਚਲੋ ਬਾਹਰ ਚਲੋ, ਬਾਹਰ ਚਲੋ।
ਅਸੀਂ ਡੀਐਸਪੀ ਦੇ ਦਫ਼ਤਰ ਗਏ ਸੀ ਨਾ, ਕਹਿੰਦੇ ਤੁਸੀਂ ਆਪਣੀ ਸਿਕਿਉਰਿਟੀ ਆਪ ਰੱਖੋ।
ਨਹੀਂ ਰੱਖਣਾਗੇ, ਹੋਰ ਰੱਖਾਂਗੇ, ਤੁਹਾਨੂੰ ਖਾਣੇ ਆ। ਓਏ ਤੈਨੂੰ ਖਾਣੇ ਕਿੱਦਾਂ ਸਿਕਿਉਰਿਟੀ ਰੱਖੀ ਦੀ ਆ? ਓਏ ਥਾਣੇ ਚਲੋ ਨਾਲ ਨਾਲ।
ਨਹੀਂ ਨਹੀਂ, ਡੀਐਸਪੀ ਦੇ, ਇਹ ਕਰੋ, ਡੀਐਸਪੀ ਦੇ ਦਫ਼ਤਰ ਖੁਦ ਗਏ। ਇੱਦਾਂ ਨਹੀਂ ਗੱਡੀ ਜਾਣ ਦੇਣਾ ਇਹਨੂੰ। ਰੱਖੋ ਤੇ ਸਾਡੀ ਸਿਕਿਉਰਿਟੀ ਇਹੀ ਹੈ, ਮੈਂ ਵੀ ਛੱਤਾਂ ਫੇਰਨਾ।
ਓਏ ਬੈਠੋ।
ਨਹੀਂ ਨਹੀਂ, ਚੱਲ ਯਾਰ ਇਹਨੂੰ ਦੇਖੋ।
ਓਏ ਨਾ ਛੱਡ ਦੇਣਾ ਉਹਨੇ।
ਇਹਨਾਂ ਛੱਡ ਦੇਣਾ। ਚਲੋ ਥਾਣੇ, ਸਾਰੇ ਥਾਣੇ।
ਕੀ ਨਾਮ ਤੁਹਾਡਾ?
ਪੰਕਜ ਕੁਮਾਰ।
ਕੀ ਘਟਨਾ ਹੋਈ ਇੱਥੇ?
ਤੇ ਚੋਰੀ ਹੋਈ ਭਾਜੀ ਰਾਤੀ 2 ਵਜੇ। ਚੋਰ ਪੈ ਗਏ ਅੰਦਰ, ਤੇ ਤਾਲੇ ਤੋੜੇ ਤੋੜੇ, ਤਾਲੇ ਝਸਰੀਆ ਤੋੜੀ, ਥੱਲੇ ਵੜਨ ਦੀ ਕੋਸ਼ਿਸ਼ ਕੀਤੀ ਜੇ। ਅੱਗੇ ਵੀ ਇੱਦਾਂ ਕੁੱਤੇ ਏਸੀ ਦੀ ਪਾਈਪਾਂ ਕੱਟ ਕੇ ਲੈ ਗਏ ਸੀ। ਤੇ ਇਸ ਮੈਂ ਕੀ ਹੈਗੇ ਨਸ਼ੇੜੀ ਹੈਗੇ, ਇਹਨੂੰ ਪੁਲਿਸ ਨੂੰ ਸੱਦੋ, ਫਿਰ ਉਹ ਛੱਡ ਦਿੰਦੇ, ਇੱਦਾਂ ਕਰਦੇ ਯਾਰ।
ਕਾਹਦੀ ਦੁਕਾਨ?
ਕੁਮਾਰ ਬਕੌਲ ਸਿਨੇਮਾ ਰੋਡ ਹੈਗੀ ਹੈ, ਕਿਤਾਬਾਂ ਦੀ ਦੁਕਾਨ 'ਤੇ।
ਬੰਦੇ ਫੜ ਲਏ?
ਬੰਦੇ ਫੜ ਲਏ, ਥਾਣੇ ਬੰਦ ਹੈਗੇ।
ਕਿੰਨੇ ਨੇ ਸੀ?
ਦੋ ਤਿੰਨ ਜਣੇ ਹੈਗੇ ਸੀ, ਦੋ ਬੰਦੇ ਫੜੇ ਗਏ।
ਕਿੱਧਰੋਂ ਦੀ ਆਏ ਸੀ?
ਬਸ ਆ ਪਾਸੇ ਨਵਾਂ ਗੁਆਂਢੀਆਂ ਪਾਸੇ ਆਂਦੇ ਜੇ, ਕੰਧ ਨਾਲ ਨੀਵੀਂ ਕਿੱਥੋਂ ਚੜ੍ਹ ਆਂਦੇ।
ਉਹਨੇ ਪਿੱਛੋਂ ਤਾਲਾ ਤੋੜ ਕੇ ਆਏ।
ਤੇ ਉਹ ਕਹਿੰਦੇ ਆ ਸੀਸੀਟੀਵੀ ਵੀਡੀਓ ਵੀ ਹੈਗੀ ਤੁਹਾਡੇ?
ਸੀਸੀਟੀਵੀ ਹੈਗੀ, ਜਦੋਂ ਤਾਲਾ ਟੁੱਟ ਗਏ।
ਕੋਈ ਲੈ ਕੇ ਕੁਛ ਲੈ ਕੇ ਗਏ ਕਿ
ਕੈਮ ਕੈਮ ਨਹੀਂ, ਤੇ ਲੈ ਕੇ ਕੁਛ ਨਹੀਂ ਗਏ। ਹਲੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਹਲੇ ਕੁਝ ਲੈ ਨਹੀਂ ਗਏ।
ਸਮਾਨ ਇਕੱਠਾ ਕੀਤਾ, ਬਾਅਦ ਤੋੜ ਤਾੜ ਕੇ ਗਏ।
ਭਾਜੀ, ਕੀ ਨਾਮ ਤੁਹਾਡਾ?
ਹਰਬੰਸ ਸਿੰਘ। ਮਿਤੀ 25/11/2023 ਨੂੰ ਅਸੀਂ ਫੰਕਸ਼ਨ ਤੋਂ ਬਾਅਦ ਪਿੰਡ ਗਏ ਸੀ ਬਿਆਸ ਕੋਲ। ਜਦੋਂ 26 ਨੂੰ ਆਏ, ਸਾਡੇ ਘਰ ਦੇ ਸਾਰੇ ਤਾਲੇ ਟੁੱਟੇ ਸੀ। ਚੋਰ ਛੱਤ ਉੱਪਰੋਂ ਦਰਵਾਜ਼ਾ ਤੋੜ ਕੇ ਅੰਦਰ ਆਏ ਆ। ਅੰਦਰਲੇ ਦਰਵਾਜ਼ੇ ਤੋੜ ਕੇ ਤੇ ਅੰਦਰ ਗਏ, ਪਰਸਾਂ ਵਿੱਚ 30,000 ਰੁਪਏ ਉਹ ਕੱਢ ਕੇ ਲੈ ਗਏ ਤੇ ਅਲਮਾਰੀ ਦਾ ਲੋਕ ਤੋੜਨ ਦੀ ਕੋਸ਼ਿਸ਼ ਕੀਤੀ, ਨਹੀਂ ਟੁੱਟਾ ਇਹਨਾਂ ਕੋਲ।
ਤੇ ਉਹ ਪੈਸੇ ਲੈ ਕੇ ਚਲੇ ਗਏ।
ਜਿਹੜੀ ਰਾਤੀ ਘਟਨਾ ਹੋਈ ਇਹਦਾ ਕੀ?
ਰਾਤੀ ਜਿਹੜੀ ਘਟਨਾ ਹੋਈ ਆ, ਇਧਰੋਂ ਦਰਵਾਜ਼ਾ ਤੋੜ ਕੇ, ਬੋਬੀ ਦੇ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਆਏ ਆ, ਇੰਟਰ ਹੋਏ ਆ। ਆਹ ਤਾਰਾਂ ਵੱਢੀਆਂ ਵੇਖੋ ਸਾਰੀਆਂ ਪਈਆਂ, ਇਸ ਆਹ ਤਾਰ ਦੂਜੀ ਪਈ ਏਸੀ ਦੀ ਤਾਰ ਇਹ ਪਈਆਂ ਵਾ। ਉਹ ਜਦੋਂ ਖੜਾਕ ਆਇਆ ਤੇ ਸਾਨੂੰ ਫੋਨ ਆ ਗਿਆ ਤੇ ਬਾਅਦ 'ਚ ਦੋ ਚੋਰ ਫੜੇ ਗਏ।
ਰਾਤੀ ਟੋਟਲ ਕਿੰਨੇ ਘਰਾਂ 'ਚ ਦੁਕਾਨਾਂ 'ਚ ਚੋਰੀ ਹੋਣ ਲੱਗੇ? ਕਿੰਨੇ ਤਾਲੇ ਤੋੜੇ?
ਘੱਟੋ ਘੱਟ 7-8 ਥਾਂ ਤੋਂ ਚੋਰੀ ਹੋ ਗਈ ਆ, 7 ਇੱਥੇ ਲਾਗੇ ਲਾਗੇ ਹੀ। ਕਿ ਟੂਟੀਆਂ ਲਾਥੀਆਂ ਕਿਸੇ ਦੇ ਕੀ ਆਹ ਦੂਜੇ ਬੰਨੇ ਆ, ਉਹ ਗਲੀ ਜਿਹੜੀ ਕੋਈ ਵੱਜਦੀ ਆ, ਉੱਥੇ LED ਵੀ ਆਪਣਾ ਗੀਜ਼ਰ ਵਗੈਰਾ ਲਾ ਕੇ ਲੱਗੇ।
ਬੰਦੇ ਫੜੇ ਗਏ?
ਉਹ ਮੈਂ ਥਾਣੇ ਫੋਨ ਕੀਤਾ, ਕਹਿੰਦੇ ਦੋ ਬੰਦੇ ਫੜ ਕੇ ਜੇਲ੍ਹ ਭੇਜਤੇ ਆ ਤੇ ਦੋ ਬੰਦੇ ਫੜਨ ਵਾਲੇ ਆ। ਉਹ ਉਸ ਮੁਕੱਦਮੇ 'ਚ।
ਜਿਹੜੇ ਰਾਤੀ ਫੜੇ? ਜਿਹੜੇ ਰਾਤੀ ਫੜੇ?
ਨਹੀਂ, ਰਾਤੀ ਵਾਲੇ ਨੀ, ਰਾਤੀ ਥਾਣੇ ਲੈ ਗਏ ਰਾਤ ਦੇ।
ਰਾਤੀ ਫੜੇ ਗਏ?
ਹਾਂਜੀ, ਰਾਤੀ ਫੜੇ ਦੋ ਬੰਦੇ ਤੇ ਉਹ ਥਾਣੇ ਵਾਲੇ ਲੈ ਗਏ।
ਕੀ ਨਾਮ ਭਾਈ ਜੀ?
ਮੇਰਾ ਨਾਮ ਬਬਲਾ ਭਾਜੀ, ਮੈਂ ਸਿਨੇਮਾ ਰੋਡ ਦਾ ਨਿਵਾਸੀ ਹੈਗਾ ਵਾਂ। ਤੇ ਰਾਤੀ 12:30 ਵਜੇ ਨਾ ਮੈਨੂੰ ਭਾਬੀ ਦਾ ਫੋਨ ਆਇਆ ਨਾਲ ਦੇ ਗਵਾਂਢੀਆਂ ਦਾ ਕਿ ਕੁਮਾਰ ਦੀ ਦੁਕਾਨ ਦੇ ਉੱਤੇ ਠੱਕ ਠੱਕ ਦੀ ਆਵਾਜ਼ ਆਉਣ ਡਈ ਆ। ਮੈਂ ਇੱਥੇ ਜਦੋਂ ਆ ਕੇ ਦੇਖਿਆ ਤੇ ਮੈਨੂੰ ਪਤਾ ਲੱਗਾ ਕਿ ਤੇ ਇੱਥੇ ਚੋਰ ਵੜਿਆ ਦਾ ਹੈ। ਠੀਕ ਹੈ, ਅਸੀਂ ਆ ਕੇ ਸਾਰੇ ਪਾਸੇ ਤਲਾਸ਼ੀ ਕੀਤੀ, ਮੈਂ ਇੱਕ ਬੰਦੇ ਨੂੰ ਖੁਦ ਕੰਧ ਟੱਪਦੇ ਵੇਖਿਆ। ਉਸ ਤੋਂ ਬਾਅਦ ਮੇਰੀ ਆਵਾਜ਼ ਸੁਣ ਕੇ ਸਾਰਾ ਮੁਹੱਲਾ ਇਕੱਠਾ ਹੋਇਆ ਜੇ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ। ਦੋ ਬੰਦੇ ਫੜੇ ਗਏ ਆ। ਇੱਕ ਦਾ ਨਾਂ ਦਿਨੇਸ਼ ਹੈ, ਉਹ ਝੌਂਪੜਪੱਟੀ ਦਾ ਆਪ ਖੁਦ ਕਬੂਲ ਕਰਦਾ ਪਿਆ ਕਿ ਮੈਂ ਝੌਂਪੜਪੱਟੀ ਦਾ ਵਾਂ, ਤੇ ਦੂਸਰੇ ਦਾ ਨਾਮ ਮੈਨੂੰ ਨਹੀਂ ਪਤਾ ਹੈਗਾ। ਬਾਕੀ ਉਹਨਾਂ ਨੇ ਤਾਲੇ ਤੂਲੇ ਤੋੜੇ ਦੇ, ਅਗਲੇ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਸਮਾਨ ਨਹੀਂ ਲੈ ਜਾ ਪਾਏ। ਮੌਕੇ ਤੇ ਆਪਾਂ ਵਾਰਦਾਤ ਤੇ ਹੱਥ ਪਾ ਲਿਆ ਸੀ।
ਇਹ ਅੱਗੇ ਵੀ ਚੋਰੀਆਂ ਕਰਦੇ?
ਹਾਂਜੀ, ਅੱਗੇ ਵੀ ਚੋਰੀਆਂ ਕਰਦੇ ਰਹੇ ਆ।
ਪਹਿਲੇ ਕਿੰਨੀ ਦੇਰ ਪਹਿਲਾਂ ਜਿਹੜੀ ਚੋਰੀ ਹੋਈ ਸੀ?
ਇਹ ਅੱਜ ਤੋਂ ਮਹੀਨਾ ਪਹਿਲੇ ਦੀ ਗੱਲ ਹੈ। ਉਹ ਹਰਬੰਸ ਸਿੰਘ ਪੁਲਿਸ ਵਾਲੇ ਹੈਗੇ ਆ, ਉਹਨਾਂ ਦੇ ਘਰ ਵੀ ਚੋਰ ਪਏ ਸੀ। ਉਸ ਤੋਂ ਬਾਅਦ ਉਹਨਾਂ ਨੇ ਵੇਖੋ ਕੰਡਿਆਲੀ ਤਾਰ ਲਾ ਲਈ।
ਤੇ ਆਪਣਾ ਹੁਣ ਬੰਦੇ ਕਿੱਥੇ ਨੇ ਇਸ ਟਾਈਮ ਜਿਹੜੇ ਫੜੇ?
ਇਸ ਟਾਈਮ ਬੰਦੇ ਥਾਣੇ ਵਿੱਚ ਹੈਗੇ, ਰਾਤੀ ਪੁਲਿਸ ਥਾਣੇ ਲੈ ਗਈ ਸੀ।